ਆਪਰੇਸ਼ਨ ਸਿੰਦੂਰ ਦੁਬਾਰਾ ਸ਼ੁਰੂ ਹੋ ਸਕਦਾ ਹੈ, ਦੁਬਾਰਾ ਹਾਲਾਤ ਤਣਾਅਪੂਰਵਕ ਬਣ ਸਕਦੇ ਨੇ, ਕਿਉਂਕਿ ਹਾਲ ਹੀ ਦੇ ਵਿੱਚ ਮਿਲੀ ਜਾਣਕਾਰੀ ਮੁਤਾਬਕ ਕੁਝ ਡਰੋਨਜ਼ ਦੁਬਾਰਾ ਵੇਖੇ ਗਏ ਨੇ। ਭਾਰਤੀ ਅਸਮਾਨ ਦੇ ਉੱਤੇ ਕੁਝ ਡਰੋਨਜ਼ ਦੁਬਾਰਾ ਨਜ਼ਰ ਆਏ ਨੇ, ਜਿਸ ਤੋਂ ਬਾਅਦ ਹੁਣ ਇਹ ਚਰਚਾ ਸ਼ੁਰੂ ਹੋ ਗਈ ਹੈ ਕਿ ਕੀ ਹਾਲਾਤ ਦੁਬਾਰਾ ਤਣਾਅਪੂਰਵਕ ਬਣਨਗੇ, ਕੀ ਦੋਵਾਂ ਦੇਸ਼ਾਂ ਵਿਚਾਲੇ ਦੁਬਾਰਾ ਜੰਗ ਛਿੜੇਗੀ, ਕੀ ਹਾਲਾਤ ਦੁਬਾਰਾ ਸੰਵੇਦਨਸ਼ੀਲ ਬਣ ਜਾਣਗੇ ਬਾਰਡਰਸ ਦੇ ਉੱਤੇ। ਦਰਅਸਲ ਲੰਘੀ ਰਾਤ ਨੂੰ ਕੁਝ ਡਰੋਨਜ਼ ਨਜ਼ਰ ਆਏ ਨੇ, ਸਪੌਟ ਕੀਤੇ ਗਏ ਨੇ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਤਰਥੱਲੀ ਮੱਚੀ ਹੋਈ ਹੈ। ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਮੁਤਾਬਕ ਇਹ ਸਥਿਤੀ ਬਿਹਾਰ ਨੇਪਾਲ ਬਾਰਡਰ ਦੇ ਉੱਤੇ ਬਣੀ ਹੈ। ਦਰਅਸਲ ਬਿਹਾਰ ਦੇ ਵਿੱਚ ਭਾਰਤੀ ਨੇਪਾਲ ਬਾਰਡਰ ਸਰਹੱਦ ਦੇ ਉੱਤੇ 15 ਤੋਂ 20 ਡਰੋਨ ਦੇਖੇ ਜਾਣ ਦੀ ਖਬਰ ਸਾਹਮਣੇ ਆਈ ਹੈ। ਰੂਪੈਦੀਹਾ ਸਰਹੱਦ ਉਸ ਦਾ ਨਾਮ ਉਹਨੂੰ ਕਿਹਾ ਜਾਂਦਾ ਹੈ, ਉੱਤੇ ਨਿਗਰਾਨੀ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ। ਇਸ ਦੇ ਨਾਲ ਹੀ ਐਸਐਸਬੀ ਹੁਣ ਨਦੀ ਅਤੇ ਜੰਗਲ ਦੇ ਨਾਲ ਨਾਲ ਅਸਮਾਨ ਉੱਤੇ ਵੀ ਨਿਗਾਹ ਰੱਖ ਰਹੀ ਹੈ, ਨਜ਼ਰ ਰੱਖ ਰਹੀ ਹੈ। ਵੈਸੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤ ਨੇਪਾਲ ਸਰਹੱਦ ਨੂੰ ਨੋ ਫਲਾਈ ਜ਼ੋਨ ਘੋਸ਼ਿਤ ਕਰ ਦਿੱਤਾ ਗਿਆ ਸੀ, ਪਰ ਹੁਣ ਸਥਿਤੀ ਜਿਹੜੀ ਇੱਥੇ ਤਣਾਅਪੂਰਵਕ ਹੋ ਗਈ ਹੈ। ਭਾਰਤੀ ਖੇਤਰ ਦੇ ਵਿੱਚ 25 ਕਿਲੋਮੀਟਰ ਅਤੇ ਨੇਪਾਲ ਵਿੱਚ 10 ਕਿਲੋਮੀਟਰ ਦੇ ਘੇਰੇ ਦੇ ਵਿੱਚ ਡਰੋਨਜ਼ ਉਡਾਉਣ ਉੱਤੇ ਪਾਬੰਦੀ ਸੀ, ਪਰ ਡਰੋਨਜ਼ ਨਜ਼ਰ ਆਏ ਨੇ। ਭਾਰਤ ਨੇਪਾਲ ਸਰਹੱਦ ਉੱਤੇ ਵੱਖ-ਵੱਖ ਥਾਵਾਂ ਉੱਤੇ ਚੈੱਕ ਪੁਆਇੰਟ ਸਥਾਪਿਤ ਕੀਤੇ ਗਏ ਨੇ। ਐਸਐਸਬੀ ਜਵਾਨ ਵਾਹਨਾਂ ਅਤੇ ਪੈਦਲ ਚੱਲ ਕੇ ਲਗਾਤਾਰ ਗਸ਼ਤ ਲਗਾ ਰਹੇ ਨੇ। ਇਸ ਦੇ ਨਾਲ ਨਾਲ ਜੰਗਲੀ ਰਾਹਾਂ ਦੇ ਉੱਤੇ ਵੀ ਨਿਗਾਹ ਰੱਖੀ ਜਾ ਰਹੀ ਹੈ। ਪੇਂਡੂ ਖੇਤਰਾਂ ਦੇ ਵਿੱਚ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਜਿਹੜੀ ਨਿਗਾਹਸਾਨੀ ਹੈ ਉਹ ਕੀਤੀ ਜਾ ਰਹੀ ਹੈ, ਨਜ਼ਰਸਾਨੀ ਕੀਤੀ ਜਾ ਰਹੀ ਹੈ। ਲਗਾਤਾਰ ਸਥਿਤੀ ਜਿਹੜੀ ਹੈ ਉਹ ਐਨਾਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਲੰਘੇ ਦਿਨ ਦੀ ਰਾਤ ਨੂੰ ਇਹ ਸਥਿਤੀ ਬਣੀ ਜਦੋਂ ਕੁਝ ਡਰੋਨਜ਼ ਸਪੌਟ ਕੀਤੇ ਗਏ ਨੇ। ਉਹ ਏਰੀਆ ਨੋ ਮੈਨਜ਼ ਲੈਂਡ ਕਿਹਾ ਜਾਂਦਾ ਔਰ ਉਸ ਨੋ ਮੈਨਜ਼ ਲੈਂਡ ਦੇ ਵਿੱਚ ਕੁਝ ਡਰੋਨਜ਼ ਜਿਹੜੇ ਨੇ ਉਹ ਨਜ਼ਰ ਆਏ ਨੇ। ਹੁਣ ਇਹ ਸਥਿਤੀ ਅਚਾਨਕ ਬਿਹਾਰ ਵੱਲ ਨੂੰ ਕਿੱਦਾਂ ਤਬਦੀਲ ਹੋ ਗਈ ਹੈ, ਉਧਰ ਵੱਲ ਨੂੰ ਕਿਉਂ ਇਹ ਸਥਿਤੀ ਬਣਦੀ ਪਈ ਹੈ, ਨੇਪਾਲ ਬਾਰਡਰ ਦੇ ਉੱਤੇ ਹਾਲਾਤ ਕਿਉਂ ਗੰਭੀਰ ਬਣਦੇ ਪਏ ਨੇ, ਵੱਡਾ ਸਵਾਲ ਇਹ ਖੜਾ ਹੋ ਰਿਹਾ ਹੈ। ਕੀ ਆਪਰੇਸ਼ਨ ਸਿੰਦੂਰ ਦੁਬਾਰਾ ਸ਼ੁਰੂ ਹੋਣ ਜਾ ਰਿਹਾ ਹੈ? ਕੀ ਹਾਲਾਤ ਦੁਬਾਰਾ ਤਣਾਅਪੂਰਵਕ ਹੋਣ ਜਾ ਰਹੇ ਨੇ? ਪਹਿਲਾਂ pakistan ਤੇ ਹੁਣ ਚਾਈਨਾ, ਕੀ ਚਾਈਨਾ ਹੁਣ ਤਿਆਰੀ ਕਰ ਰਿਹਾ ਹੈ ਭਾਰਤ ਦੇ ਉੱਤੇ ਹਮਲੇ ਦੀ? ਬਹੁਤ ਵੱਡੇ ਸਵਾਲ ਖੜੇ ਹੋ ਰਹੇ ਆ। ਫਿਲਹਾਲ ਇਸ ਪੂਰੀ ਸਿਚੁਏਸ਼ਨ ਨੂੰ ਐਨਾਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਉਂਦੇ ਸਮੇਂ ਵਿੱਚ ਜੋ ਜਾਣਕਾਰੀ ਸਾਹਮਣੇ ਆਵੇਗੀ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।